ਸਿੰਘ ਜੀ ਮਾਤਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੀ।
ਹੋਰ ਜੀ, ਕਿਵੇਂ ਚੜ੍ਹਦੀ ਕਲਾ ਚੋਂ?
ਬਹੁਤ ਵਧੀਆ, ਚੜ੍ਹਦੀ ਕਲਾ 'ਚ।
ਕਿਵੇਂ ਵੇਖ ਰਹੇ ਹੋ ਜਿਹੜੀ ਲੀਡ ਹੈ ਇਸ ਟਾਈਮ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲੀ ਹੋਈ ਹੈ?
ਬਹੁਤ ਹੀ ਵਧੀਆ ਵਾ, ਬਹੁਤ ਹੀ ਵੱਡੀ ਸੰਗਤ ਨੇ ਇੰਨਾ ਸਹਿਯੋਗ ਦਿੱਤਾ ਕਿ ਬਹੁਤ ਹੀ ਵੱਡੀ ਲੀਡ ਨਾਲ ਸ਼ਾਮ ਤੱਕ ਜਿੱਤ ਪ੍ਰਾਪਤ ਕਰਨਗੇ। ਬਾਕੀ ਸਾਰੀ ਸੰਗਤ ਤੇ ਸਾਰੇ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੰਨਾ ਉਹਨਾਂ ਨੇ ਆਪ ਆਪ ਮੁਹਾਰੇ ਮਿਹਨਤ ਕਰਕੇ, ਆਪ ਪ੍ਰਚਾਰ ਕਰਕੇ ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ। ਬਾਕੀ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਛੇ ਤਰੀਕ ਤੱਕ ਕੋਈ ਵੀ ਜਿੱਤ ਦਾ ਜਿਹੜਾ ਜਸ਼ਨ ਨਾ ਮਨਾਇਆ ਜਾਏ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ। ਇਸ ਕਰਕੇ ਜਿਹੜੀ ਸਾਡੀ ਜਿੱਤ ਵੀ ਆ, ਉਹ ਵੀ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਵਾ। ਤੇ ਬਾਕੀ ਖਾਲੜਾ ਬੀਬੀ ਦਾ ਮੈਂ ਬਹੁਤ, ਪਰਮਜੀਤ ਕੌਰ ਖਾਲੜਾ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਕਿ ਇਹਨੇ ਜਿਨ੍ਹਾਂ ਨੇ ਇੱਕ ਮਹੀਨਾ ਬਹੁਤ ਹੀ ਸਾਡੇ ਨਾਲ ਪ੍ਰਚਾਰ ਕੀਤਾ ਤੇ ਬਹੁਤ ਹੀ ਇਕੱਲੇ ਜਾ ਜਾ ਕੇ ਉਹਨਾਂ ਨੇ ਵੀ ਬਹੁਤ ਪ੍ਰਚਾਰ ਕੀਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਸਾਰੀ ਸੰਗਤ ਦਾ, ਸਾਰੇ ਸਪੋਰਟਰਾਂ ਦਾ, ਜਿਹੜੀ ਅੰਮ੍ਰਿਤਪਾਲ ਦੀ ਜਿੱਤ ਤੇ ਸੰਗਤ ਦੀ ਜਿੱਤ ਆ, ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋਇਆ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਸੰਗਤ ਨੇ ਆਪ ਮੁਹਾਰੇ ਬਹੁਤ ਮਿਹਨਤ ਕੀਤੀ ਆ ਤੇ ਬਹੁਤ ਹੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ।
ਅੱਜ ਦੇ ਕੀ ਪ੍ਰੋਗਰਾਮ ਆ ਹੋਰ? ਹੁਣ ਤੋਂ ਥੋੜੀ ਦੇਰ ਬਾਅਦ ਤੁਸੀਂ ਸ਼ਾਇਦ ਗੁਰਦੁਆਰਾ ਸਾਹਿਬ ਦਾ ਕਿਹਾ ਸੀ ਕਿ ਉੱਥੇ ਸੰਗਤ ਇਕੱਠੀ ਹੋਊਗੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਅੱਜ ਗੁਰਦੁਆਰਾ ਸਾਹਿਬ ਜਿੱਥੇ ਭਾਈ ਸਾਹਿਬ ਰਹਿੰਦੇ ਸੀ, ਉੱਥੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਵਾ ਤੇ ਛੇ ਤਰੀਕ ਨੂੰ ਇਹਦੇ ਭੋਗ ਪੈਣਗੇ। ਭੋਗ ਤੇ ਸੰਗਤ ਇਕੱਠੀ ਹੋਊਗੀ ਤੇ ਅਗਲਾ ਪ੍ਰੋਗਰਾਮ ਜਿਹੜਾ ਉੱਥੇ ਉਲੀਕਿਆ ਜਾਊਗਾ। ਸੱਤ ਨੂੰ ਅਸੀਂ ਕਿਹੜਾ ਪ੍ਰੋਗਰਾਮ ਕਰਦੇ ਹਾਂ, ਛੇ ਤੱਕ ਅਜੇ ਅਸੀਂ ਕੋਈ ਵੀ ਨਾ ਜਸ਼ਨ ਮਨਾਉਣਾ, ਇੱਥੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਤੇ ਇੱਥੇ ਭੋਗ ਪਾਉਣੇ।
ਮਾਤਾ ਜੀ, ਕੋਈ ਅਪਕਮਿੰਗ ਪਲਾਨਸ ਹੈਗੇ ਨੇ? ਜਿਸ ਤਰ੍ਹਾਂ ਕਿ ਨਸ਼ੇ ਦਾ ਮੁੱਦਾ ਬਹੁਤ ਵੱਡਾ ਸੀਗਾ, ਕੀ ਉਹਨੂੰ ਲੈ ਕੇ ਕਿਸ ਤਰ੍ਹਾਂ ਰੂਪਰੇਖਾ ਤਿਆਰ?
ਵੇਖੋ, ਸਾਰਾ ਕੁਛ ਹੀ ਆਊਗਾ, ਥੋੜੀ ਦੇਰ ਅਸੀਂ ਭਾਈ ਸਾਹਿਬ ਦੀ ਵੇਟ ਕਰਾਂਗੇ ਵੀ ਜੇ ਉਹ ਆ ਜਾਣ ਤੇ ਉਹ ਆਪਣੇ ਤੌਰ ਤੇ ਹੀ ਤੋਰਨ ਵੀ ਕੋਈ ਜਿਹੜਾ ਵੀ ਉਹਨਾਂ ਨੇ ਕਰਨਾ ਵਾ, ਨਸ਼ੇ ਦਾ ਮੁੱਦੇ ਦਾ ਕਰਨਾ ਵਾ, ਜਿਹੜਾ ਵੀ ਉਹਨਾਂ ਨੇ ਪਹਿਲੋਂ ਕਰਨਾ ਵਾ, ਉਹ ਭਾਈ ਸਾਹਿਬ ਦੇ ਆਇਆਂ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਛੇਤੀ ਬਾਹਰ ਆ ਜਾਣ।
ਜੀ।
ਵਾਹਿਗੁਰੂ ਕਿਰਪਾ ਕਰੇ, ਉਹਨਾਂ ਦੇ ਆਇਆਂ ਹੀ ਜਿਹੜਾ ਅਗਲਾ ਪ੍ਰੋਗਰਾਮ ਕਰਾਂਗੇ। ਅਸੀਂ ਤਾਂ ਪਹਿਲੋਂ ਹੁਣ ਅਜੇ ਗੁਰਦੁਆਰਿਆਂ 'ਚ ਨਮਸਕਾਰ ਹੀ ਕਰਾਂਗੇ, ਗੁਰੂ ਮਹਾਰਾਜ ਦਾ ਸ਼ੁਕਰਾਨਾ ਹੀ ਕਰਾਂਗੇ, ਪਹਿਲੋਂ ਸਾਰੀ ਸੰਗਤ ਦਾ ਧੰਨਵਾਦ ਕਰਾਂਗੇ, ਬਾਅਦ 'ਚ ਫਿਰ ਜਿਹੜਾ ਪ੍ਰੋਗਰਾਮ ਹੋਊਗਾ ਉਹ ਉਲੀਕਿਆ ਜਾਊਗਾ।
ਪੰਥਕ ਸਰਕਾਰ ਦਾ ਹਾਲਾਤ ਬੜੇ ਹੋਰ ਤਰ੍ਹਾਂ ਦੇ ਨਜ਼ਰ ਆ ਰਹੇ ਨੇ, ਕੀ ਲੱਗਦਾ ਹੈ ਕਿ ਉਹਨਾਂ ਨੂੰ ਆਪਣੀ ਅਸਲੀਅਤ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਜੀ?
ਵੇਖੋ, ਸ਼੍ਰੋਮਣੀ ਅਕਾਲੀ ਦਲ ਵੀ ਸਰਕਾਰਾਂ ਨੇ ਵੀ ਬਹੁਤ ਧੱਕਾ ਕੀਤਾ ਸੀ। ਇਹ ਧੱਕੇ ਦਾ ਕਾਰਨ ਸੰਗਤਾਂ ਨੇ ਵੋਟਾਂ ਪਾ ਕੇ ਸਰਕਾਰਾਂ ਨੇ ਵੀ ਹੁਣ ਜਵਾਬ ਦਿੱਤਾ, ਜਿਹੜਾ ਸਰਕਾਰਾਂ ਨੇ ਸਾਡੇ ਨਾਲ ਇੰਨਾ ਅਨਿਆਏ ਕੀਤਾ ਸੀ, ਇੰਨਾ ਧੱਕਾ ਕੀਤਾ ਸੀ, ਸਾਲ ਦੀ ਐਨ ਐਸ ਏ ਹੋਰ ਅੰਦਰ ਹੀ ਵਧਾਤੀ।
ਜੀ।
ਇਹ ਸੰਗਤ ਦਾ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ।
ਵਿਰਸਾ ਸਿੰਘ ਵਲਟੋਹੇ ਦਾ ਚੌਥੇ ਨੰਬਰ ਤੇ ਆਉਣਾ ਕੀ ਲੱਗਦਾ ਤੁਹਾਨੂੰ? ਉਹਨਾਂ ਨੇ ਕਿਹਾ ਸੀ ਕਿ ਮੈਂ ਵੀ ਪੰਥਕ ਹਾਂ, ਅੰਮ੍ਰਿਤਪਾਲ ਸਿੰਘ ਵੀ ਪੰਥਕ ਆ, ਕਹਿੰਦੇ ਕਿ ਮੈਂ ਵੀ ਐਨ ਐਸ ਏ ਕੱਟੀਆਂ ਹੋਈਆਂ ਵਾ, ਬਾਰ-ਬਾਰ ਤੰਜ ਕੱਸਦੇ ਹੁੰਦੇ ਸੀ।
ਐਨ ਐਸ ਏ ਕੱਟੀਆਂ ਨੇ।
ਤੇ ਵੇਖੋ ਫਿਰ ਸੰਗਤ ਨੂੰ, ਵਿਰਸਾ ਸਿੰਘ ਵਲਟੋਹੇ ਨੂੰ ਸੰਗਤ ਨੇ ਦਿੱਤਾ ਨਾ ਜਵਾਬ। ਜੇ ਉਹ ਪੰਥਕ ਸੀ ਤਾਂ ਉਹਨੂੰ ਸੰਗਤ ਨੇ ਖੁਦ ਜਵਾਬ ਦੇਤਾ। ਉਹ ਕਹਿੰਦਾ ਅੰਮ੍ਰਿਤਪਾਲ ਪੰਥਕ ਨਹੀਂ ਆ ਛੇ ਮਹੀਨਿਆਂ 'ਚ, ਇਹ ਤਾਂ ਹੁਣ ਸੰਗਤ ਨੇ ਚੁਣਿਆ, ਸੰਗਤ ਦਾ ਹੀ ਵੋਟਾਂ ਪਾ ਕੇ ਸੰਗਤ ਨੇ ਵਿਰਸਾ ਵਲਟੋਹਾ ਨੂੰ ਵੀ ਆਪਣਾ ਜਵਾਬ ਮਿਲ ਹੀ ਗਿਆ।
ਵੈਸੇ ਇੱਕ ਸਮਾਂ ਹੁੰਦਾ ਸੀ ਜਦੋਂ ਪਿੰਡਾਂ ਦੇ ਵਿੱਚ ਸ਼ਰਾਬਾਂ ਚੱਲਦੀਆਂ ਹੁੰਦੀਆਂ ਸੀ, ਇਸ ਵਾਰ ਮਾਹੌਲ ਵੱਖਰਾ ਨਹੀਂ ਲੱਗਾ? ਛਬੀਲਾਂ ਦਾ ਦੌਰ ਚੱਲਿਆ ਲੱਗਦਾ ਤੁਹਾਨੂੰ?
ਛਬੀਲਾਂ ਦਾ ਦੌਰ ਚੱਲਿਆ ਜੀ।
ਹਾਂਜੀ, ਬਹੁਤ ਹੀ ਵਧੀਆ ਐਰਕਾ ਮਾਹੌਲ। ਜਿੱਥੇ ਹੁਣ ਵੋਟਾਂ ਵੀ ਪਈਆਂ, ਉੱਥੇ ਵੀ ਲੋਕਾਂ ਨੇ ਗੰਨੇ ਦਾ ਰਸ ਦਾ ਲਾਇਆ, ਉੱਥੇ ਸਹਿਯੋਗ ਦਿੱਤਾ। ਜਿੱਥੇ ਵੀ ਪਿੰਡ 'ਚ ਜਾਂਦੇ ਹਨ, ਲੋਕਾਂ ਨੇ ਛਬੀਲਾਂ ਲਾਈਆਂ, ਲੰਗਰ ਲਾਏ, ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ। ਕਿਤੇ ਕੋਈ ਸ਼ਰਾਬ ਦਾ ਨਹੀਂ, ਕਿਤੇ ਕੋਈ ਪੈਸੇ ਦਾ ਨਹੀਂ, ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਇਆ। ਲੋਕ ਪੰਥ ਨੇ ਪਿਆਰ ਕਰਕੇ ਪੰਥ ਨੂੰ ਵੋਟਾਂ ਪਾਈਆਂ, ਸੰਗਤ ਨੇ ਪਿਆਰ ਕਰਕੇ।
ਗੰਨੇ ਤੋਂ ਇੱਕ ਜ਼ਿਕਰ ਆਉਂਦਾ, ਸਰਬਜੀਤ ਸਿੰਘ ਮਲੋਆ ਵੀ ਅੱਗੇ ਚੱਲ ਰਹੇ ਆ, ਉਹਨੂੰ ਕਿਵੇਂ ਵੇਖਦੇ ਹੋ ਫਰੀਦਕੋਟ ਸੀਟ ਤੋਂ?
ਨਹੀਂ, ਵਧੀਆ ਵਾ, ਉਹ ਵੀ ਸੰਗਤ ਬਹੁਤ ਜ਼ਿਆਦਾ ਉਹਨਾਂ ਦਾ ਵੀ ਸਹਿਯੋਗ ਦੇਣ ਦੇ ਦੇਣਾ ਚਾਹੀਦਾ ਵਾ, ਕਿਉਂਕਿ ਉਹਨਾਂ ਦੇ ਪਿਓ ਪਿਤਾ ਦੀ ਬਹੁਤ ਕੁਰਬਾਨੀ ਉਹਨਾਂ ਦੀ ਵੱਡੀ ਆ। ਉਹਨਾਂ ਨੇ ਸਿੱਖਾਂ ਦੀ ਜਿਹੜੀ ਲੱਥੀ ਹੋਈ ਪੱਗ ਸਿਰ ਤੇ ਰੱਖੀ ਆ। ਬਹੁਤ ਹੀ ਸੰਗਤ ਦਾ ਉੱਥੋਂ ਦਾ ਵੀ ਧੰਨਵਾਦ ਕਰਦੇ ਕਿ ਜਿਹੜੀ ਸੰਗਤ ਉਹਨਾਂ ਨੂੰ ਇੰਨਾ ਸਹਿਯੋਗ ਦੇ ਰਹੀ ਆ।
ਪਰ ਮਾਤਾ ਜੀ, ਸਿਮਰਨਜੀਤ ਸਿੰਘ ਮਾਨ ਨਹੀਂ ਉੱਥੇ ਤੱਕ ਪਹੁੰਚ ਸਕੇ, ਦੂਜੇ ਨੰਬਰ ਤੇ ਆ ਜੀ।
ਵੇਖੋ, ਉਹ ਤੇ ਹੁਣ ਸੰਗਤ ਦਾ ਫੈਸਲਾ ਵਾ, ਉਹ 'ਚ ਤੇ ਅਸੀਂ ਕੁਛ ਨਹੀਂ ਕਹਿ ਸਕਦੇ। ਅਸੀਂ ਤੇ ਸਾਰੇ ਅਪੀਲ ਕਰਦੇ ਸੀ ਕਿ ਚਲੋ ਵੱਧ ਤੋਂ ਵੱਧ ਜਿਹੜੀਆਂ ਪੰਥਕ ਧਿਰਾਂ ਵਾ, ਪਰ ਇਹ ਹੁਣ ਸੰਗਤ ਦੇ ਹੱਥ ਫੈਸਲਾ ਵਾ।
ਮਾਤਾ ਜੀ, ਕੀ ਲੱਗਦਾ ਕਿ ਜਿਹੜੇ ਮੁੱਦੇ ਤੁਸੀਂ ਅ, ਸ਼ੁਰੂ ਕੀਤੇ ਸੀਗੇ ਉਹਦਾ ਹੱਲ ਨਿਕਲੇਗਾ ਇਸ ਵਾਰ? ਕਿਉਂਕਿ ਅ, ਜੇ ਭਾਈ ਅੰਮ੍ਰਿਤਪਾਲ ਸਿੰਘ ਜ਼ਿਆਦਾ ਚਿਰ ਅੰਦਰ ਜੇਲ੍ਹ 'ਚ ਰਹਿੰਦੇ ਨੇ ਤੇ ਫਿਰ ਉਹ ਕਮਾਂਡ ਕੌਣ ਸਾਂਭੇਗਾ ਜੀ ਸਾਰੀ ਇਹ ਖਡੂਰ ਸਾਹਿਬ ਦੀ?
ਵੇਖੋ, ਅਸੀਂ ਜਿੱਦਾਂ ਹੁਣ ਪ੍ਰਚਾਰ ਲਈ ਤੁਰੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਸਾਰੇ ਮੁੱਦਿਆਂ ਨੂੰ ਵੀ ਛੋਹ ਕੇ ਛੋਹਾਂਗੇ ਜਿੱਥੋਂ ਤੱਕ ਜਿੰਨੀ ਚਿਰ ਉਹ ਨਹੀਂ ਆਉਂਦੇ।
ਜੀ।
ਜਿੰਨੇ ਕੁ ਜੋਗੇ ਅਸੀਂ ਆ ਗਏ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜੋ ਅਸੀਂ ਲੋਕਾਂ ਸੰਗਤਾਂ ਨੂੰ ਬਚਨ ਕੀਤੇ, ਅਸੀਂ ਉਹਨਾਂ ਦੇ ਪੂਰੇ ਉਤਰੀਏ।
ਮੀਰੀ ਪੀਰੀ ਦੇ ਸਿਧਾਂਤ ਦੀ ਗੱਲ ਹੋਊਗੀ, ਕਿਉਂਕਿ ਹਮੇਸ਼ਾ ਹੀ ਜੇ ਆਪਾਂ ਸਿਆਸਤ ਦਾ ਕੁੰਡਾ ਉੱਪਰ ਹੋਇਆ ਤੇ ਧਰਮ ਦਾ ਕੁੰਡਾ ਥੱਲੇ, ਰਾਜਨੀਤੀ 'ਚ ਉਭਾਰ ਆਇਆ, ਗਿਰਾਵਟ ਆਈ, ਤੇ ਕੀ ਲੱਗਦਾ ਹੁਣ ਇੱਧਰਲੇ ਪਾਸੇ ਕੋਈ ਉਭਾਰ ਆਊਗਾ ਜਿਹੜਾ ਮੀਰੀ ਪੀਰੀ ਦੇ ਸਿਧਾਂਤਾਂ ਤੇ ਚੱਲੋਗੇ?
ਹਾਂਜੀ ਹਾਂਜੀ, ਆਊਗਾ ਵਾਰ, ਸੰਗਤ ਦੇ ਸਹਿਯੋਗ ਨਾਲ ਸਾਰਾ ਕੁਛ ਹੀ ਵਧੀਆ ਹੋਊਗਾ। ਵਾਹਿਗੁਰੂ ਨੇ ਕਿਰਪਾ ਕੀਤੀ ਤੇ ਸੋਚਿਆ ਇਹ ਹੀ ਆ ਕਿ ਇੱਕ ਵਾਰੀ ਪੰਜਾਬ ਨੂੰ ਇਹੋ ਜਿਹਾ ਖੁਸ਼ਹਾਲ ਬਣਾਇਆ ਜਾਵੇ ਵੀ ਜਿਹੜਾ ਪਤਾ ਲੱਗੇ ਵੀ ਕੋਈ ਲੀਡਰ ਆਇਆ ਸੀ।
ਕਹਿਣ ਦਾ ਮਤਲਬ ਦੋ ਹਜ਼ਾਰ ਸਤਾਈ ਦੀ ਤਿਆਰੀਆਂ ਸ਼ੁਰੂ ਕਰ ਲਈਏ ਹੁਣ।
ਵੇਖੋ ਗਾੜੀ, ਇਹ ਤੇ ਹੁਣ ਸੰਗਤ ਦਾ ਫੈਸਲਾ ਵਾ, ਜਿਹੜਾ ਸੰਗਤ ਫੈਸਲਾ ਕਰੂ।
ਸੰਗਤ ਨੂੰ ਪਤਾ। ਨਹੀਂ, ਲੋਕ ਫਤਵਾ ਤੇ ਇਸ ਟਾਈਮ ਤੁਹਾਡੇ ਹੱਕ ਦੇ ਵਿੱਚ
ਅੱਜ ਵੀ
ਤੁਹਾਡੇ ਹੱਕ 'ਚ ਹੈ ਜੀ,
ਹੈ ਨਾ। ਖਡੂਰ ਸਾਹਿਬ ਦਾ ਇਹ ਲੋਕ ਫਤਵਾ ਆ ਜਾਂਦਾ, ਕਹਿੰਦੇ ਕਿ ਖਡੂਰ ਸਾਹਿਬ ਤੋਂ ਬਾਅਦ ਦੇ ਵਿੱਚ ਜੱਲੂਪੁਰ ਦੀ ਜੇ ਮੈਂ ਗੱਲ ਕਰਾਂ, ਜੱਲੂਪੁਰ ਚੋਂ ਕਹਿੰਦੇ ਕਿ ਸਿਆਸਤ ਨਿਕਲ ਰਹੀ ਆ ਜਿਹੜੀ ਵੀਹ ਸੌ ਸਤਾਈ ਨੂੰ ਪ੍ਰਭਾਵਿਤ ਕਰੂਗੀ।
ਪਰ
ਪ੍ਰਭਾਵਿਤ ਕਰੇਗੀ ਜੀ।
ਵੇਖੋ, ਅਸੀਂ ਸੰਗਤ ਦੇ ਨਾਲ ਵਾਂ। ਸੰਗਤ ਦਾ ਹੀ ਇਹ ਫੈਸਲਾ ਸੀ ਤੇ ਸੰਗਤ ਨੇ ਸਾਨੂੰ ਸਾਥ ਦੇ ਕੇ ਜਿੱਤ ਪ੍ਰਾਪਤ ਹੋਣ ਦੀ। ਗਾੜੀ ਵੀ ਜੋ ਸੰਗਤ ਫੈਸਲਾ ਦਊ, ਅਸੀਂ ਸੰਗਤ ਦੇ ਨਾਲ।
ਅਕਾਲੀ ਦਲ ਦਾ ਹਾਸ਼ੀਏ ਤੇ ਜਾਣ ਦਾ ਕਾਰਨ ਤੁਹਾਨੂੰ ਕੀ ਲੱਗਦਾ?
ਤੁਹਾਨੂੰ ਕੀ ਲੱਗ ਰਿਹਾ ਜੀ ਉਸ ਚੀਜ਼ ਨੂੰ ਲੈ ਕੇ?
ਤੇ ਹੁਣ ਤੁਸੀਂ ਵੇਖੋ ਵੀ ਅਕਾਲੀ ਦਲ ਦੇ ਕੰਮਾਂ ਨੇ ਸੰਗਤ ਨੇ ਉਹਨਾਂ ਪਿੱਛਾ ਕੀਤਾ। ਜੇ ਉਹ ਅਕਾਲੀ ਦਲ ਵਾਲੇ ਚੰਗੇ ਕੰਮ ਕਰਦੇ ਤਾਂ ਹੋ ਸਕਦਾ ਸੰਗਤ ਉਹਨਾਂ ਦਾ ਵੀ ਸਾਥ ਦਿੰਦੀ, ਹਨਾ।
ਹਾਂ, ਕੀ ਲੱਗਦਾ ਆਮ ਆਦਮੀ ਪਾਰਟੀ ਦਾ ਵੀ ਤਾਂ ਹੀ ਅ, ਹਾਲਾਤ ਕਹਿੰਦੇ ਸੀ ਤੇਰਾਂ ਆਣੀਆਂ ਨੇ ਲੇਕਿਨ ਤਿੰਨ ਰਹਿ ਗਈਆਂ ਨੇ, ਕੀ ਲੱਗਦਾ ਕਿ ਉਹਨਾਂ ਦਾ ਵੀ ਇਹੀ ਹਾਲਾਤ ਨੇ ਜੀ?
ਤੇ ਆਮ ਆਦਮੀ ਪਾਰਟੀ ਵਾਲੇ ਨੇ ਉਦੋਂ ਕਿਹਾ ਮੈਂ ਚੌਵੀ ਘੰਟੇ ਨਸ਼ਾ ਖਤਮ ਕਰ ਦੂੰ। ਢਾਈ ਸਾਲ ਹੋ ਗਏ ਤਾਂ ਆਮ ਪਾਰਟੀ ਵਾਲਿਆਂ ਨੇ ਕਿਸੇ ਪਿੰਡ 'ਚ ਨਹੀਂ ਆਣ ਕੇ ਵੇਖਿਆ ਵੀ ਕੀ ਬਣ ਡਿਆ, ਕਿੱਦਾਂ ਮਾਵਾਂ ਦੇ ਪੁੱਤ ਮਰਨੇ। ਤੇ ਫਿਰ ਜਦੋਂ ਕੋਈ ਕੰਮ ਚੰਗਾ ਨਾ ਕਰੋਗਾ, ਫਿਰ ਥੱਲੇ ਡਿੱਗਣਾ ਹੀ ਆ, ਫਿਰ ਸੰਗਤ ਨੇ ਜਵਾਬ ਦੇਣਾ ਹੀ ਆ।
ਪ੍ਰਚਾਰ ਤੇ ਪ੍ਰਚਾਰ ਤੇ ਪ੍ਰਸਾਰ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਜਿਵੇਂ ਭਾਈ ਸਾਹਿਬ ਨੇ ਆਣ ਕੇ ਚਲਾਇਆ ਸੀ ਪੰਜਾਬ ਦੇ ਵਿੱਚ।
ਚਲਵਾਇਆ ਸੀ
ਕੋਸ਼ਿਸ਼ ਤੇ ਇਦਾਂ ਹੀ ਕਰਾਂਗੇ, ਇਦਾਂ ਹੀ ਚੱਲੂਗਾ, ਕਿਰਪਾ ਕਰੂ ਵਾਹਿਗੁਰੂ ਤੇ
ਠੀਕ।
ਗੁਰੂ ਸਾਹਿਬ ਦੀਆਂ ਬੇਅਦਬੀਆਂ ਇੱਕ ਵੱਡਾ ਮੁੱਦਾ ਸੀ ਪੰਜਾਬ
ਇਦਾਂ। ਹਾਂਜੀ
ਹਾਂਜੀ,
ਦਾ, ਉੱਤੇ
ਹਾਂਜੀ ਹਾਂਜੀ, ਉਹਨਾਂ
ਉਹਨੂੰ ਲੈ ਕੇ ਵੀ
ਗੱਲ ਚੁੱਕੀ ਜਾਊਗੀ।
ਤੇ ਵੀ ਰੋਕਿਆ ਜਾਊਗਾ। ਹਰ ਮਸਲੇ ਤੇ ਜਿਹੜਾ ਵੀ ਅਸੀਂ ਸੰਗਤਾਂ ਨਾਲ ਬਚਨ ਕੀਤੇ, ਹਰ ਮਸਲੇ ਦਾ ਜਿਹੜਾ ਹੱਲ ਉਹ ਚੁੱਕਿਆ ਜਾਊ।
ਨੌਜਵਾਨਾਂ ਨੂੰ ਕੀ ਕਹੋਗੇ ਜੀ, ਕਿਉਂਕਿ ਨੌਜਵਾਨ ਆਪ ਮੁਹਾਰੇ ਆਏ ਸੀਗੇ ਜੀ ਸਾਹਮਣੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ।
ਨੌਜਵਾਨਾਂ ਦਾ ਤੇ ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਕਿ ਨੌਜਵਾਨੀ 'ਚ ਇੰਨਾ ਉਤਸ਼ਾਹ ਸੀ ਇੰਨਾ ਪਿਆਰ ਸੀ, ਕਿੰਨੇ ਅਸੀਂ ਰੋਡ ਸ਼ੋਅ ਵੀ ਕੀਤੇ, ਜਾਬਤੇ 'ਚ ਰਹਿ ਕੇ ਨੌਜਵਾਨੀ ਤੇ ਝੱਟ ਭੜਕ ਜਾਂਦੇ, ਜਾਬਤੇ 'ਚ ਰਹਿ ਕੇ ਨੌਜਵਾਨਾਂ ਨੇ ਸਾਰੇ ਰੋਡ ਸ਼ੋਅ ਵੀ ਕੀਤੇ। ਬਹੁਤ ਬਹੁਤ ਮੈਂ ਨੌਜਵਾਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਇਹਨਾਂ 'ਚ ਉਤਸ਼ਾਹ ਤੇ ਬਹੁਤ ਪਿਆਰ ਸੀ।
ਪਾਲ ਸਿੰਘ ਦੀ ਮਾਤਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੀ।
ਹੋਰ ਜੀ, ਕਿਵੇਂ ਚੜ੍ਹਦੀ ਕਲਾ ਚੋਂ?
ਬਹੁਤ ਵਧੀਆ, ਚੜ੍ਹਦੀ ਕਲਾ 'ਚ।
ਕਿਵੇਂ ਵੇਖ ਰਹੇ ਹੋ ਜਿਹੜੀ ਲੀਡ ਹੈ ਇਸ ਟਾਈਮ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲੀ ਹੋਈ ਹੈ?
ਬਹੁਤ ਹੀ ਵਧੀਆ ਵਾ, ਬਹੁਤ ਹੀ ਵੱਡੀ ਸੰਗਤ ਨੇ ਇੰਨਾ ਸਹਿਯੋਗ ਦਿੱਤਾ ਕਿ ਬਹੁਤ ਹੀ ਵੱਡੀ ਲੀਡ ਨਾਲ ਸ਼ਾਮ ਤੱਕ ਜਿੱਤ ਪ੍ਰਾਪਤ ਕਰਨਗੇ। ਬਾਕੀ ਸਾਰੀ ਸੰਗਤ ਤੇ ਸਾਰੇ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੰਨਾ ਉਹਨਾਂ ਨੇ ਆਪ ਆਪ ਮੁਹਾਰੇ ਮਿਹਨਤ ਕਰਕੇ, ਆਪ ਪ੍ਰਚਾਰ ਕਰਕੇ ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ। ਬਾਕੀ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਛੇ ਤਰੀਕ ਤੱਕ ਕੋਈ ਵੀ ਜਿੱਤ ਦਾ ਜਿਹੜਾ ਜਸ਼ਨ ਨਾ ਮਨਾਇਆ ਜਾਏ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ। ਇਸ ਕਰਕੇ ਜਿਹੜੀ ਸਾਡੀ ਜਿੱਤ ਵੀ ਆ, ਉਹ ਵੀ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਵਾ। ਤੇ ਬਾਕੀ ਖਾਲੜਾ ਬੀਬੀ ਦਾ ਮੈਂ ਬਹੁਤ, ਪਰਮਜੀਤ ਕੌਰ ਖਾਲੜਾ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਕਿ ਉਹਨੇ ਜਿਨ੍ਹਾਂ ਨੇ ਇੱਕ ਮਹੀਨਾ ਬਹੁਤ ਹੀ ਸਾਡੇ ਨਾਲ ਪ੍ਰਚਾਰ ਕੀਤਾ ਤੇ ਬਹੁਤ ਹੀ ਇਕੱਲੇ ਜਾ ਜਾ ਕੇ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਸਾਰੀ ਸੰਗਤ ਦਾ, ਸਾਰੇ ਸਪੋਰਟਰਾਂ ਦਾ, ਜਿਹੜੀ ਅੰਮ੍ਰਿਤਪਾਲ ਦੀ ਜਿੱਤ ਤੇ ਸੰਗਤ ਦੀ ਜਿੱਤ ਆ, ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋਇਆ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਸੰਗਤ ਨੇ ਆਪ ਮੁਹਾਰੇ ਬਹੁਤ ਮਿਹਨਤ ਕੀਤੀ ਆ ਤੇ ਬਹੁਤ ਹੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ।
ਅੱਜ ਦੇ ਕੀ ਪ੍ਰੋਗਰਾਮ ਆ ਹੋਰ? ਹੁਣ ਤੋਂ ਥੋੜੀ ਦੇਰ ਬਾਅਦ ਤੁਸੀਂ ਸ਼ਾਇਦ ਗੁਰਦੁਆਰਾ ਸਾਹਿਬ ਦਾ ਕਿਹਾ ਸੀ ਕਿ ਉੱਥੇ ਸੰਗਤ ਇਕੱਠੀ ਹੋਊਗੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਅੱਜ ਗੁਰਦੁਆਰਾ ਸਾਹਿਬ ਜਿੱਥੇ ਭਾਈ ਸਾਹਿਬ ਰਹਿੰਦੇ ਸੀ, ਉੱਥੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਵਾ ਤੇ ਛੇ ਤਰੀਕ ਨੂੰ ਇਹਦੇ ਭੋਗ ਪੈਣਗੇ। ਭੋਗ ਤੇ ਸੰਗਤ ਇਕੱਠੀ ਹੋਊਗੀ ਤੇ ਅਗਲਾ ਪ੍ਰੋਗਰਾਮ ਜਿਹੜਾ ਉੱਥੇ ਉਲੀਕਿਆ ਜਾਊਗਾ। ਸੱਤ ਨੂੰ ਅਸੀਂ ਕਿਹੜਾ ਪ੍ਰੋਗਰਾਮ ਕਰਦੇ ਹਾਂ, ਛੇ ਤੱਕ ਅਜੇ ਅਸੀਂ ਕੋਈ ਵੀ ਨਾ ਜਸ਼ਨ ਮਨਾਉਣਾ, ਇੱਥੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਤੇ ਇੱਥੇ ਭੋਗ ਪਾਉਣੇ।
ਮਾਤਾ ਜੀ, ਕੋਈ ਅਪਕਮਿੰਗ ਪਲਾਨਸ ਹੈਗੇ ਨੇ, ਜਿਸ ਤਰ੍ਹਾਂ ਕਿ ਨਸ਼ੇ ਦਾ ਮੁੱਦਾ ਬਹੁਤ ਵੱਡਾ ਸੀਗਾ, ਕੀ ਉਹਨੂੰ ਲੈ ਕੇ ਕਿਸ ਤਰ੍ਹਾਂ ਰੂਪਰੇਖਾ ਤਿਆਰ?
ਵੇਖੋ, ਸਾਰਾ ਕੁਛ ਹੀ ਆਊਗਾ, ਥੋੜੀ ਦੇਰ ਅਸੀਂ ਭਾਈ ਸਾਹਿਬ ਦੀ ਵੇਟ ਕਰਾਂਗੇ ਵੀ ਜੇ ਉਹ ਆ ਜਾਣ ਤੇ ਉਹ ਆਪਣੇ ਤੌਰ ਤੇ ਹੀ ਤੋਰਨ, ਵੀ ਕੋਈ ਜਿਹੜਾ ਵੀ ਉਹਨਾਂ ਨੇ ਕਰਨਾ ਵਾ, ਨਸ਼ੇ ਦਾ ਮੁੱਦੇ ਦਾ ਕਰਨਾ ਵਾ, ਜਿਹੜਾ ਵੀ ਉਹਨਾਂ ਨੇ ਪਹਿਲੋਂ ਕਰਨਾ ਵਾ, ਉਹ ਭਾਈ ਸਾਹਿਬ ਦੇ ਆਇਆਂ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਛੇਤੀ ਬਾਹਰ ਆ ਜਾਣ।
ਜੀ।
ਵਾਹਿਗੁਰੂ ਕਿਰਪਾ ਕਰੇ, ਉਹਨਾਂ ਦੇ ਆਇਆਂ ਹੀ ਜਿਹੜਾ ਅਗਲਾ ਪ੍ਰੋਗਰਾਮ ਕਰਾਂਗੇ। ਅਸੀਂ ਤੇ ਪਹਿਲੋਂ ਹੁਣ ਅਜੇ ਗੁਰਦੁਆਰਿਆਂ 'ਚ ਨਮਸਕਾਰ ਹੀ ਕਰਾਂਗੇ, ਗੁਰੂ ਮਹਾਰਾਜ ਦਾ ਸ਼ੁਕਰਾਨਾ ਹੀ ਕਰਾਂਗੇ, ਪਹਿਲੋਂ ਸਾਰੀ ਸੰਗਤ ਦਾ ਧੰਨਵਾਦ ਕਰਾਂਗੇ, ਬਾਅਦ 'ਚ ਫਿਰ ਜਿਹੜਾ ਪ੍ਰੋਗਰਾਮ ਹੋਊਗਾ ਉਹ ਉਲੀਕਿਆ ਜਾਊਗਾ।
ਪੰਥਕ ਸਰਕਾਰ ਦਾ ਹਾਲਾਤ ਬੜੇ ਹੋਰ ਤਰ੍ਹਾਂ ਦੇ ਨਜ਼ਰ ਆ ਰਹੇ ਨੇ, ਕੀ ਲੱਗਦਾ ਹੈ ਕਿ ਉਹਨਾਂ ਨੂੰ ਆਪਣੀ ਅਸਲੀਅਤ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਜੀ?
ਵੇਖੋ, ਸ਼੍ਰੋਮਣੀ ਅਕਾਲੀ ਦਲ ਵੀ, ਸਰਕਾਰਾਂ ਨੇ ਵੀ ਬਹੁਤ ਧੱਕਾ ਕੀਤਾ ਸੀ। ਇਹ ਧੱਕੇ ਦਾ ਕਾਰਨ ਸੰਗਤਾਂ ਨੇ ਵੋਟਾਂ ਪਾ ਕੇ ਸਰਕਾਰਾਂ ਨੇ ਵੀ ਹੁਣ ਜਵਾਬ ਦਿੱਤਾ, ਜਿਹੜਾ ਸਰਕਾਰਾਂ ਨੇ ਸਾਡੇ ਨਾਲ ਇੰਨਾ ਅਨਿਆਏ ਕੀਤਾ ਸੀ, ਇੰਨਾ ਧੱਕਾ ਕੀਤਾ ਸੀ, ਸਾਲ ਦੀ ਐਨ ਐਸ ਏ ਹੋਰ ਅੰਦਰ ਹੀ ਵਧਾਤੀ।
ਜੀ।
ਇਹ ਸੰਗਤ ਦਾ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ।
ਵਿਰਸਾ ਸਿੰਘ ਵਲਟੋਹੇ ਦਾ ਚੌਥੇ ਨੰਬਰ ਤੇ ਆਉਣਾ ਕੀ ਲੱਗਦਾ ਤੁਹਾਨੂੰ? ਉਹਨਾਂ ਨੇ ਕਿਹਾ ਸੀ ਕਿ ਮੈਂ ਵੀ ਪੰਥਕ ਆ, ਅੰਮ੍ਰਿਤਪਾਲ ਸਿੰਘ ਵੀ ਪੰਥਕ ਆ, ਕਹਿੰਦੇ ਕਿ ਮੈਂ ਵੀ ਐਨ ਐਸ ਏ ਕੱਟੀਆਂ ਹੋਈਆਂ ਵਾ, ਬਾਰ-ਬਾਰ ਤੰਜ ਕੱਸਦੇ ਹੁੰਦੇ ਸੀ।
ਐਨ ਐਸ ਏ ਕੱਟੀਆਂ ਨੇ।
ਤੇ ਵੇਖੋ ਫਿਰ ਸੰਗਤ ਨੂੰ, ਵਿਰਸਾ ਸਿੰਘ ਵਲਟੋਹੇ ਨੂੰ ਸੰਗਤ ਨੇ ਦਿੱਤਾ ਨਾ ਜਵਾਬ। ਜੇ ਉਹ ਪੰਥਕ ਸੀ ਤਾਂ ਉਹਨੂੰ ਸੰਗਤ ਨੇ ਖੁਦ ਜਵਾਬ ਦੇਤਾ। ਉਹ ਕਹਿੰਦਾ ਅੰਮ੍ਰਿਤਪਾਲ ਪੰਥਕ ਨਹੀਂ ਆ ਛੇ ਮਹੀਨਿਆਂ 'ਚ, ਇਹ ਤਾਂ ਹੁਣ ਸੰਗਤ ਨੇ ਚੁਣਿਆ, ਸੰਗਤ ਦਾ ਹੀ ਵੋਟਾਂ ਪਾ ਕੇ ਸੰਗਤ ਨੇ ਵਿਰਸਾ ਵਲਟੋਹਾ ਨੂੰ ਵੀ ਆਪਣਾ ਜਵਾਬ ਮਿਲ ਹੀ ਗਿਆ।
ਵੈਸੇ ਇੱਕ ਸਮਾਂ ਹੁੰਦਾ ਸੀ ਜਦੋਂ ਪਿੰਡਾਂ ਦੇ ਵਿੱਚ ਸ਼ਰਾਬਾਂ ਚੱਲਦੀਆਂ ਹੁੰਦੀਆਂ ਸੀ, ਇਸ ਵਾਰ ਮਾਹੌਲ ਵੱਖਰਾ ਨਹੀਂ ਲੱਗਾ? ਛਬੀਲਾ ਦਾ ਦੌਰ ਚੱਲਿਆ ਲੱਗਦਾ ਤੁਹਾਨੂੰ?
ਛਬੀਲਾਂ ਦਾ ਦੌਰ ਚੱਲਿਆ ਜੀ।
ਹਾਂਜੀ, ਬਹੁਤ ਹੀ ਵਧੀਆ ਐਰਕਾ ਮਾਹੌਲ। ਜਿੱਥੇ ਹੁਣ ਵੋਟਾਂ ਵੀ ਪਈਆਂ, ਉੱਥੇ ਵੀ ਲੋਕਾਂ ਨੇ ਗੰਨੇ ਦਾ ਰਸ ਦਾ ਲਾਇਆ, ਉੱਥੇ ਸਹਿਯੋਗ ਦਿੱਤਾ। ਜਿੱਥੇ ਵੀ ਪਿੰਡ 'ਚ ਜਾਂਦੇ ਹਨ, ਲੋਕਾਂ ਨੇ ਛਬੀਲਾਂ ਲਾਈਆਂ, ਲੰਗਰ ਲਾਏ, ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ। ਕਿਤੇ ਕੋਈ ਸ਼ਰਾਬ ਦਾ ਨਹੀਂ, ਕਿਤੇ ਕੋਈ ਪੈਸੇ ਦਾ ਨਹੀਂ, ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਇਆ। ਲੋਕ ਪੰਥ ਨੇ ਪਿਆਰ ਕਰਕੇ ਪੰਥ ਨੂੰ ਵੋਟਾਂ ਪਾਈਆਂ, ਸੰਗਤ ਨੇ ਪਿਆਰ ਕਰਕੇ।
ਗੰਨੇ ਤੋਂ ਇੱਕ ਜ਼ਿਕਰ ਆਉਂਦਾ, ਸਰਬਜੀਤ ਸਿੰਘ ਮਲੋਆ ਵੀ ਅੱਗੇ ਚੱਲ ਰਹੇ ਆ, ਉਹਨੂੰ ਕਿਵੇਂ ਵੇਖਦੇ ਹੋ ਫਰੀਦਕੋਟ ਸੀਟ ਤੋਂ?
ਨਹੀਂ, ਵਧੀਆ ਵਾ, ਉਹ ਵੀ ਸੰਗਤ ਬਹੁਤ ਜ਼ਿਆਦਾ ਉਹਨਾਂ ਦਾ ਵੀ ਸਹਿਯੋਗ ਦੇਣ ਦੇ ਦੇਣਾ ਚਾਹੀਦਾ ਵਾ, ਕਿਉਂਕਿ ਉਹਨਾਂ ਦੇ ਪਿਓ ਪਿਤਾ ਦੀ ਬਹੁਤ ਕੁਰਬਾਨੀ ਉਹਨਾਂ ਦੀ ਵੱਡੀ ਆ। ਉਹਨਾਂ ਨੇ ਸਿੱਖਾਂ ਦੀ ਜਿਹੜੀ ਲੱਥੀ ਹੋਈ ਪੱਗ ਸਿਰ ਤੇ ਰੱਖੀ ਆ। ਬਹੁਤ ਹੀ ਅਸੀਂ ਸੰਗਤ ਦਾ ਉੱਥੋਂ ਦਾ ਵੀ ਧੰਨਵਾਦ ਕਰਦੇ ਕਿ ਜਿਹੜੀ ਸੰਗਤ ਉਹਨਾਂ ਨੂੰ ਇੰਨਾ ਸਹਿਯੋਗ ਦੇ ਰਹੀ ਆ।
ਪਰ ਮਾਤਾ ਜੀ, ਸਿਮਰਨਜੀਤ ਸਿੰਘ ਮਾਨ ਨਹੀਂ ਉੱਥੇ ਤੱਕ ਪਹੁੰਚ ਸਕੇ, ਦੂਜੇ ਨੰਬਰ ਤੇ ਆ ਜੀ।
ਵੇਖੋ, ਉਹ ਤੇ ਹੁਣ ਸੰਗਤ ਦਾ ਫੈਸਲਾ ਵਾ, ਉਹ 'ਚ ਤੇ ਅਸੀਂ ਕੁਛ ਨਹੀਂ ਕਹਿ ਸਕਦੇ। ਅਸੀਂ ਤੇ ਸਾਰੇ ਅਪੀਲ ਕਰਦੇ ਸੀ ਕਿ ਚਲੋ ਵੱਧ ਤੋਂ ਵੱਧ ਜਿਹੜੀਆਂ ਪੰਥਕ ਧਿਰਾਂ ਵਾ, ਪਰ ਇਹ ਹੁਣ ਸੰਗਤ ਦੇ ਹੱਥ ਫੈਸਲਾ ਵਾ।
ਮਾਤਾ ਜੀ, ਕੀ ਲੱਗਦਾ ਕਿ ਜਿਹੜੇ ਮੁੱਦੇ ਤੁਸੀਂ ਅ, ਸ਼ੁਰੂ ਕੀਤੇ ਸੀਗੇ ਉਹਦਾ ਹੱਲ ਨਿਕਲੇਗਾ ਇਸ ਵਾਰ? ਕਿਉਂਕਿ ਅ, ਜੇ ਭਾਈ ਅੰਮ੍ਰਿਤਪਾਲ ਸਿੰਘ ਜ਼ਿਆਦਾ ਚਿਰ ਅੰਦਰ ਜੇਲ੍ਹ 'ਚ ਰਹਿੰਦੇ ਨੇ ਤੇ ਫਿਰ ਉਹ ਕਮਾਂਡ ਕੌਣ ਸਾਂਭੇਗਾ ਜੀ ਸਾਰੀ ਇਹ ਖਡੂਰ ਸਾਹਿਬ ਦੀ?
ਵੇਖੋ, ਅਸੀਂ ਜਿੱਦਾਂ ਹੁਣ ਪ੍ਰਚਾਰ ਲਈ ਤੁਰੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਸਾਰੇ ਮੁੱਦਿਆਂ ਨੂੰ ਵੀ ਛੋਹ ਕੇ ਛੋਹਾਂਗੇ ਜਿੱਥੋਂ ਤੱਕ ਜਿੰਨੀ ਚਿਰ ਉਹ ਨਹੀਂ ਆਉਂਦੇ।
ਜੀ।
ਜਿੰਨੇ ਕੁ ਜੋਗੇ ਅਸੀਂ ਆ ਗਏ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜੋ ਅਸੀਂ ਲੋਕਾਂ ਸੰਗਤਾਂ ਨੂੰ ਬਚਨ ਕੀਤੇ, ਅਸੀਂ ਉਹਨਾਂ ਤੇ ਪੂਰੇ ਉਤਰੀਏ।
ਮੀਰੀ ਪੀਰੀ ਦੇ ਸਿਧਾਂਤ ਦੀ ਗੱਲ ਹੋਊਗੀ, ਕਿਉਂਕਿ ਹਮੇਸ਼ਾ ਹੀ ਜੇ ਆਪਾਂ ਸਿਆਸਤ ਦਾ ਕੁੰਡਾ ਉੱਪਰ ਹੋਇਆ ਤੇ ਧਰਮ ਦਾ ਕੁੰਡਾ ਥੱਲੇ, ਰਾਜਨੀਤੀ 'ਚ ਉਭਾਰ ਆਇਆ, ਗਿਰਾਵਟ ਆਈ, ਤੇ ਕੀ ਲੱਗਦਾ ਹੁਣ ਇੱਧਰਲੇ ਪਾਸੇ ਕੋਈ ਉਭਾਰ ਆਊਗਾ ਜਿਹੜਾ ਮੀਰੀ ਪੀਰੀ ਦੇ ਸਿਧਾਂਤਾਂ ਤੇ ਚੱਲੋਗੇ?
ਹਾਂਜੀ ਹਾਂਜੀ, ਆਊਗਾ ਵਾਰ ਸੰਗਤ ਦੇ ਸਹਿਯੋਗ ਨਾਲ ਸਾਰਾ ਕੁਛ ਹੀ ਵਧੀਆ ਹੋਊਗਾ। ਵਾਹਿਗੁਰੂ ਨੇ ਕਿਰਪਾ ਕੀਤੀ ਤੇ ਸੋਚਿਆ ਇਹ ਹੀ ਆ ਕਿ ਇੱਕ ਵਾਰੀ ਪੰਜਾਬ ਨੂੰ ਇਹੋ ਜਿਹਾ ਖੁਸ਼ਹਾਲ ਬਣਾਇਆ ਜਾਵੇ ਵੀ ਜਿਹੜਾ ਪਤਾ ਲੱਗੇ ਵੀ ਕੋਈ ਲੀਡਰ ਆਇਆ ਸੀ।
ਕਹਿਣ ਦਾ ਮਤਲਬ ਦੋ ਹਜ਼ਾਰ ਸਤਾਈ ਦੀ ਤਿਆਰੀਆਂ ਸ਼ੁਰੂ ਕਰ ਲਈਏ ਹੁਣ।
ਵੇਖੋ ਗੜੀ, ਇਹ ਤੇ ਹੁਣ ਸੰਗਤ ਦਾ ਫੈਸਲਾ ਵਾ, ਜਿਹੜਾ ਸੰਗਤ ਫੈਸਲਾ ਕਰੂ।
ਸੰਗਤ ਨੂੰ ਪਤਾ ਨਹੀਂ। ਲੋਕ ਫਤਵਾ ਤੇ ਇਸ ਟਾਈਮ ਤੁਹਾਡੇ ਹੱਕ ਦੇ ਵਿੱਚ
ਅੱਜ ਵੀ
ਤੁਹਾਡੇ ਹੱਕ 'ਚ ਹੈ ਜੀ,
ਆ ਨਾ, ਖਡੂਰ ਸਾਹਿਬ ਦਾ ਲੋਕ ਫਤਵਾ ਆ ਜਾਂਦਾ, ਕਹਿੰਦੇ ਕਿ ਖਡੂਰ ਸਾਹਿਬ ਤੋਂ ਬਾਅਦ ਦੇ ਵਿੱਚ ਜੱਲੂਪੁਰ ਦੀ ਜੇ ਮੈਂ ਗੱਲ ਕਰਾਂ, ਜੱਲੂਪੁਰ ਚੋਂ ਕਹਿੰਦੇ ਇੱਕ ਸਿਆਸਤ ਨਿਕਲ ਰਹੀ ਆ ਜਿਹੜੀ ਵੀਹ ਸੌ ਸਤਾਈ ਨੂੰ ਪ੍ਰਭਾਵਿਤ ਕਰੂਗੀ।
ਪਰ
ਪ੍ਰਭਾਵਿਤ ਕਰੇਗੀ ਜੀ।
ਵੇਖੋ, ਅਸੀਂ ਸੰਗਤ ਦੇ ਨਾਲ ਵਾਂ। ਸੰਗਤ ਦਾ ਹੀ ਇਹ ਫੈਸਲਾ ਸੀ ਤੇ ਸੰਗਤ ਨੇ ਸਾਨੂੰ ਸਾਥ ਦੇ ਕੇ ਜਿੱਤ ਪ੍ਰਾਪਤ ਹੋਣ ਦੀ। ਗਾੜੀ ਵੀ ਜੋ ਸੰਗਤ ਫੈਸਲਾ ਦਊ, ਅਸੀਂ ਸੰਗਤ ਦੇ ਨਾਲ।
ਅਕਾਲੀ ਦਲ ਦਾ ਹਾਸ਼ੀਏ ਤੇ ਜਾਣ ਦਾ ਕਾਰਨ ਤੁਹਾਨੂੰ ਕੀ ਲੱਗਦਾ?
ਤੁਹਾਨੂੰ ਕੀ ਲੱਗ ਰਿਹਾ ਜੀ ਇਸ ਚੀਜ਼ ਨੂੰ ਲੈ ਕੇ?
ਤੂੰ ਹੁਣ ਤੁਸੀਂ ਵੇਖੋ ਵੀ ਅਕਾਲੀ ਦਲ ਦੇ ਕੰਮਾਂ ਨੇ ਸੰਗਤ ਨੇ ਉਹਨਾਂ ਪਿੱਛਾ ਕੀਤਾ। ਜੇ ਉਹ ਅਕਾਲੀ ਦਲ ਵਾਲੇ ਚੰਗੇ ਕੰਮ ਕਰਦੇ ਤਾਂ ਹੋ ਸਕਦਾ ਸੰਗਤ ਉਹਨਾਂ ਦਾ ਵੀ ਸਾਥ ਦਿੰਦੀ, ਹਨਾ।
ਹਾਂ, ਕੀ ਲੱਗਦਾ ਆਮ ਆਦਮੀ ਪਾਰਟੀ ਦਾ ਵੀ ਤਾਂ ਹੀ ਅ, ਹਾਲਾਤ ਕਹਿੰਦੇ ਸੀ ਤੇਰਾਂ ਆਣੀਆਂ ਨੇ ਲੇਕਿਨ ਤਿੰਨ ਰਹਿ ਗਈਆਂ ਨੇ, ਕੀ ਲੱਗਦਾ ਕਿ ਉਹਨਾਂ ਦਾ ਵੀ ਇਹੀ ਹਾਲਾਤ ਨੇ ਜੀ?
ਤੇ ਆਮ ਆਦਮੀ ਪਾਰਟੀ ਵਾਲੇ ਨੇ ਉਦੋਂ ਕਿਹਾ ਮੈਂ ਚੌਵੀ ਘੰਟੇ ਨਸ਼ਾ ਖਤਮ ਕਰ ਦੂੰ। ਢਾਈ ਸਾਲ ਹੋ ਗਏ ਤਾਂ ਆਮ ਪਾਰਟੀ ਵਾਲਿਆਂ ਨੇ ਕਿਸੇ ਪਿੰਡ 'ਚ ਨਹੀਂ ਆਣ ਕੇ ਵੇਖਿਆ ਵੀ ਕੀ ਬਣ ਡਿਆ, ਕਿੱਦਾਂ ਮਾਵਾਂ ਦੇ ਪੁੱਤ ਮਰਨੇ। ਤੇ ਫਿਰ ਜਦੋਂ ਕੋਈ ਕੰਮ ਚੰਗਾ ਨਾ ਕਰੋਗੇ, ਫਿਰ ਥੱਲੇ ਡਿੱਗਣਾ ਹੀ ਆ, ਫਿਰ ਸੰਗਤ ਨੇ ਜਵਾਬ ਦੇਣਾ ਹੀ ਆ।
ਪ੍ਰਚਾਰ ਤੇ ਪ੍ਰਚਾਰ ਤੇ ਪ੍ਰਸਾਰ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਜਿਵੇਂ ਭਾਈ ਸਾਹਿਬ ਨੇ ਆਣ ਕੇ ਚਲਾਇਆ ਸੀ ਪੰਜਾਬ ਦੇ ਵਿੱਚ।
ਚਲਵਾਇਆ ਸੀ
ਕੋਸ਼ਿਸ਼ ਤੇ ਇਦਾਂ ਹੀ ਕਰਾਂਗੇ, ਇਦਾਂ ਹੀ ਚੱਲੂਗਾ, ਕਿਰਪਾ ਕਰੂ ਵਾਹਿਗੁਰੂ ਤੇ
ਠੀਕ।
ਗੁਰੂ ਸਾਹਿਬ ਦੀਆਂ ਬੇਅਦਬੀਆਂ ਇੱਕ ਵੱਡਾ ਮੁੱਦਾ ਸੀ ਪੰਜਾਬ
ਇਦਾਂ। ਹਾਂਜੀ
ਹਾਂਜੀ,
ਦਾ, ਉਹ ਤੇ
ਹਾਂਜੀ ਹਾਂਜੀ, ਉਹਨਾਂ ਤੇ ਵੀ
ਉਹਨੂੰ ਲੈ ਕੇ ਵੀ
ਗੱਲ ਚੁੱਕੀ ਜਾਊ।
ਰੋਕਿਆ ਜਾਊਗਾ। ਹਰ ਮਸਲੇ ਤੇ ਜਿਹੜਾ ਵੀ ਅਸੀਂ ਸੰਗਤਾਂ ਨਾਲ ਬਚਨ ਕੀਤੇ, ਹਰ ਮਸਲੇ ਦਾ ਜਿਹੜਾ ਹੱਲ ਉਹ ਚੁੱਕਿਆ ਜਾਊ।
ਨੌਜਵਾਨਾਂ ਨੂੰ ਕੀ ਕਹੋਗੇ ਜੀ, ਕਿਉਂਕਿ ਨੌਜਵਾਨ ਆਪ ਮੁਹਾਰੇ ਆਏ ਸੀਗੇ ਜੀ ਸਾਹਮਣੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ।
ਨੌਜਵਾਨਾਂ ਦਾ ਤੇ ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਕਿ ਨੌਜਵਾਨੀ 'ਚ ਇੰਨਾ ਉਤਸ਼ਾਹ ਸੀ ਇੰਨਾ ਪਿਆਰ ਸੀ, ਕਿੰਨੇ ਅਸੀਂ ਰੋਡ ਸ਼ੋਅ ਵੀ ਕੀਤੇ, ਜਾਬਤੇ 'ਚ ਰਹਿ ਕੇ ਨੌਜਵਾਨੀ ਤੇ ਝੱਟ ਭੜਕ ਜਾਂਦੇ, ਜਾਬਤੇ 'ਚ ਰਹਿ ਕੇ ਨੌਜਵਾਨਾਂ ਨੇ ਸਾਰੇ ਰੋਡ ਸ਼ੋਅ ਵੀ ਕੀਤੇ। ਬਹੁਤ ਬਹੁਤ ਮੈਂ ਨੌਜਵਾਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਇਹਨਾਂ 'ਚ ਉਤਸ਼ਾਹ ਤੇ ਬਹੁਤ ਪਿਆਰ ਸੀ।
ਸਿੰਘ ਦੀ ਮਾਤਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੀ।
ਹੋਰ ਜੀ, ਕਿਵੇਂ ਚੜ੍ਹਦੀ ਕਲਾ ਚੋਂ?
ਬਹੁਤ ਵਧੀਆ, ਚੜ੍ਹਦੀ ਕਲਾ 'ਚ।
ਕਿਵੇਂ ਵੇਖ ਰਹੇ ਹੋ ਜਿਹੜੀ ਲੀਡ ਹੈ ਇਸ ਟਾਈਮ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲੀ ਹੋਈ ਹੈ?
ਬਹੁਤ ਹੀ ਵਧੀਆ ਵਾ, ਬਹੁਤ ਹੀ ਵੱਡੀ ਸੰਗਤ ਨੇ ਇੰਨਾ ਸਹਿਯੋਗ ਦਿੱਤਾ ਕਿ ਬਹੁਤ ਹੀ ਵੱਡੀ ਲੀਡ ਨਾਲ ਸ਼ਾਮ ਤੱਕ ਜਿੱਤ ਪ੍ਰਾਪਤ ਕਰਨਗੇ। ਬਾਕੀ ਸਾਰੀ ਸੰਗਤ ਤੇ ਸਾਰੇ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੰਨਾ ਉਹਨਾਂ ਨੇ ਆਪ ਆਪ ਮੁਹਾਰੇ ਮਿਹਨਤ ਕਰਕੇ, ਆਪ ਪ੍ਰਚਾਰ ਕਰਕੇ ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ। ਬਾਕੀ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਛੇ ਤਰੀਕ ਤੱਕ ਕੋਈ ਵੀ ਜਿੱਤ ਦਾ ਜਿਹੜਾ ਜਸ਼ਨ ਨਾ ਮਨਾਇਆ ਜਾਏ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ। ਇਸ ਕਰਕੇ ਜਿਹੜੀ ਸਾਡੀ ਜਿੱਤ ਵੀ ਆ, ਉਹ ਵੀ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਵਾ। ਤੇ ਬਾਕੀ ਖਾਲੜਾ ਬੀਬੀ ਦਾ ਮੈਂ ਬਹੁਤ, ਪਰਮਜੀਤ ਕੌਰ ਖਾਲੜਾ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਕਿ ਇਹਨੇ ਜਿਨ੍ਹਾਂ ਨੇ ਇੱਕ ਮਹੀਨਾ ਬਹੁਤ ਹੀ ਸਾਡੇ ਨਾਲ ਪ੍ਰਚਾਰ ਕੀਤਾ ਤੇ ਬਹੁਤ ਹੀ ਇਕੱਲੇ ਜਾ ਜਾ ਕੇ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਸਾਰੀ ਸੰਗਤ ਦਾ, ਸਾਰੇ ਸਪੋਰਟਰਾਂ ਦਾ, ਜਿਹੜੀ ਅੰਮ੍ਰਿਤਪਾਲ ਦੀ ਜਿੱਤ ਤੇ ਸੰਗਤ ਦੀ ਜਿੱਤ ਆ, ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋਇਆ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਸੰਗਤ ਨੇ ਆਪ ਮੁਹਾਰੇ ਬਹੁਤ ਮਿਹਨਤ ਕੀਤੀ ਆ ਤੇ ਬਹੁਤ ਹੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ।
ਅੱਜ ਦੇ ਕੀ ਪ੍ਰੋਗਰਾਮ ਆ ਹੋਰ? ਹੁਣ ਤੋਂ ਥੋੜੀ ਦੇਰ ਬਾਅਦ ਤੁਸੀਂ ਸ਼ਾਇਦ ਗੁਰਦੁਆਰਾ ਸਾਹਿਬ ਦਾ ਕਿਹਾ ਸੀ ਕਿ ਉੱਥੇ ਸੰਗਤ ਇਕੱਠੀ ਹੋਊਗੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਅੱਜ ਗੁਰਦੁਆਰਾ ਸਾਹਿਬ ਜਿੱਥੇ ਭਾਈ ਸਾਹਿਬ ਰਹਿੰਦੇ ਸੀ, ਉੱਥੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਵਾ ਤੇ ਛੇ ਤਰੀਕ ਨੂੰ ਇਹਦੇ ਭੋਗ ਪੈਣਗੇ। ਭੋਗ ਤੇ ਸੰਗਤ ਇਕੱਠੀ ਹੋਊਗੀ ਤੇ ਅਗਲਾ ਪ੍ਰੋਗਰਾਮ ਜਿਹੜਾ ਉੱਥੇ ਉਲੀਕਿਆ ਜਾਊਗਾ। ਸੱਤ ਨੂੰ ਅਸੀਂ ਕਿਹੜਾ ਪ੍ਰੋਗਰਾਮ ਕਰਦੇ ਹਾਂ, ਛੇ ਤੱਕ ਅਜੇ ਅਸੀਂ ਕੋਈ ਵੀ ਨਾ ਜਸ਼ਨ ਮਨਾਉਣਾ, ਇੱਥੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਤੇ ਇੱਥੇ ਭੋਗ ਪਾਉਣੇ।
ਮਾਤਾ ਜੀ, ਕੋਈ ਅਪਕਮਿੰਗ ਪਲਾਨਸ ਹੈਗੇ ਨੇ, ਜਿਸ ਤਰ੍ਹਾਂ ਕਿ ਨਸ਼ੇ ਦਾ ਮੁੱਦਾ ਬਹੁਤ ਵੱਡਾ ਸੀਗਾ, ਕੀ ਉਹਨੂੰ ਲੈ ਕੇ ਕਿਸ ਤਰ੍ਹਾਂ ਰੂਪਰੇਖਾ ਤਿਆਰ?
ਵੇਖੋ, ਸਾਰਾ ਕੁਛ ਹੀ ਆਊਗਾ, ਥੋੜੀ ਦੇਰ ਅਸੀਂ ਭਾਈ ਸਾਹਿਬ ਦੀ ਵੇਟ ਕਰਾਂਗੇ ਵੀ ਜੇ ਉਹ ਆ ਜਾਣ ਤੇ ਉਹ ਆਪਣੇ ਤੌਰ ਤੇ ਹੀ ਤੋਰਨ ਵੀ ਕੋਈ ਜਿਹੜਾ ਵੀ ਉਹਨਾਂ ਨੇ ਕਰਨਾ ਵਾ, ਨਸ਼ੇ ਦਾ ਮੁੱਦੇ ਦਾ ਕਰਨਾ ਵਾ, ਜਿਹੜਾ ਵੀ ਉਹਨਾਂ ਨੇ ਪਹਿਲੋਂ ਕਰਨਾ ਵਾ, ਉਹ ਭਾਈ ਸਾਹਿਬ ਦੇ ਆਇਆਂ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਛੇਤੀ ਬਾਹਰ ਆ ਜਾਣ। ਵਾਹਿਗੁਰੂ ਕਿਰਪਾ ਕਰੇ, ਉਹਨਾਂ ਦੇ ਆਇਆਂ ਹੀ ਜਿਹੜਾ ਅਗਲਾ ਪ੍ਰੋਗਰਾਮ ਕਰਾਂਗੇ। ਅਸੀਂ ਤਾਂ ਪਹਿਲੋਂ ਹੁਣ ਅਜੇ ਗੁਰਦੁਆਰਿਆਂ 'ਚ ਨਮਸਕਾਰ ਹੀ ਕਰਾਂਗੇ, ਗੁਰੂ ਮਹਾਰਾਜ ਦਾ ਸ਼ੁਕਰਾਨਾ ਹੀ ਕਰਾਂਗੇ, ਪਹਿਲੋਂ ਸਾਰੀ ਸੰਗਤ ਦਾ ਧੰਨਵਾਦ ਕਰਾਂਗੇ, ਬਾਅਦ 'ਚ ਫਿਰ ਜਿਹੜਾ ਪ੍ਰੋਗਰਾਮ ਹੋਊਗਾ ਉਹ ਉਲੀਕਿਆ ਜਾਊਗਾ।
ਪੰਥਕ ਸਰਕਾਰ ਦਾ ਹਾਲਾਤ ਬੜੇ ਹੋਰ ਤਰ੍ਹਾਂ ਦੇ ਨਜ਼ਰ ਆ ਰਹੇ ਨੇ, ਕੀ ਲੱਗਦਾ ਹੈ ਕਿ